ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਜੀ ਮੱਕੀ ਦੀਆਂ ਰੋਟੀਆਂ। ਸ਼ਾਮ ਦਾ ਟਾਈਮ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਧੰਨਵਾਦ। ਜਿਹੜੇ ਆਪਣੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਉਹ ਵੀ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਸਰਦੀਆਂ ਦੇ ਵਿੱਚ ਜੀ ਮੱਕੀ ਰੋਟੀ ਖਾਣ ਦਾ ਅਲੱਗ ਹੀ ਟੇਸਟ ਹੁੰਦਾ ਜੀ। ਇਹ ਵੀ ਠੰਡ ਦੇ ਵਿੱਚ ਵਧੀਆ ਲੱਗਦੀ ਹੈ, ਮੌਸਮ ਦੇ ਹਿਸਾਬ ਦੇ ਨਾਲ ਇਹ ਚੀਜ਼ ਵਧੀਆ ਲੱਗਦੀ ਹੈ। ਹਾਂਜੀ, ਸਵੇਰ ਦੇ ਟਾਈਮ ਤਾਂ ਜੀ ਚੁੱਲ੍ਹੇ 'ਤੇ ਬਣਾ ਲੈਂਦੇ ਆਪਾਂ ਮੱਕੀ ਦੀ ਰੋਟੀ। ਰਾਤ ਦਾ ਟਾਈਮ ਹੈ ਜੀ, ਤੇ ਵੀ ਚਲੋ ਗੈਸ 'ਤੇ ਹੀ ਬਣਾ ਲਈਏ। ਥੋੜ੍ਹੇ ਜਿਹੇ ਜੀ ਲੇਟ ਹੋ ਗਏ ਸੀਗੇ ਅੱਜ। ਜਿਹੜੀ ਮੱਕੀ ਦੀਆਂ ਰੋਟੀਆਂ ਨੇ ਜੀ, ਮੱਕੀ ਦੀ ਰੋਟੀ ਜੀ ਸਾਗ ਨਾਲ ਵਧੀਆ ਲੱਗਦੀ ਹੈ, ਜਾਂ ਆਪਣੀ ਗਾਜਰਾਂ ਮਟਰਾਂ ਦੀ ਸਬਜ਼ੀ ਹੋਵੇ, ਜਾਂ ਜੀ ਆਪਣੇ ਮੂੰਗੀ ਮੋਠਾਂ ਦੀ ਦਾਲ ਹੋਵੇ, ਉਹਦੇ ਨਾਲ ਵਧੀਆ ਲੱਗਦੀ ਹੈ। ਆਪਾਂ ਜੀ ਇਹਨੂੰ ਤਵਾ ਚੱਕ ਕੇ ਨਹੀਂ ਰਾੜਾਂਗੇ, ਤਵੇ ਦੇ ਉੱਪਰ ਹੀ ਰਾੜਾਂਗੇ। ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ ਇਸ ਤਰ੍ਹਾਂ, ਉੱਪਰ ਹੀ ਪਕਾ ਲਾਂਗੇ। ਮੱਕੀ ਦੀ ਰੋਟੀ ਜੇ ਆਪਾਂ ਗੈਸ ਦੇ ਉੱਤੇ ਬਣਾ ਤਾਂ ਲੈਂਦੇ ਹਾਂ, ਪਰ ਚੁੱਲ੍ਹੇ ਵਰਗੀ ਨਹੀਂ ਬਣਦੀ।